ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਕੈਂਪਸ ਵਿਖੇ ਨਵੀਂ ਚੁਣੀ ਗਈ ਜਥੇਬੰਦੀ ਦਾ ਸਹੁੰ ਚੱਕ ਸਮਾਗਮ ਸ਼ਾਨਦਾਰ ਢੰਗ ਨਾਲ ਆਯੋਜਿਤ ਕੀਤਾ ਗਿਆ। ਸਵੇਰੇ ਤੋਂ ਹੀ ਬੋਰਡ ਦਫ਼ਤਰ ਵਿੱਚ ਜੋਸ਼ ਅਤੇ ਉਤਸ਼ਾਹ ਦਾ ਮਾਹੌਲ ਬਣਿਆ ਰਿਹਾ ਅਤੇ ਸਮਾਗਮ ਵਿੱਚ ਮੁਲਾਜ਼ਮਾਂ ਦਾ ਵੱਡਾ ਇਕੱਠ ਹੋਇਆ। ਚੋਣ ਕਮਿਸ਼ਨ ਦੇ ਮੈਂਬਰ ਸ਼੍ਰੀ ਗੁਲਾਬ ਚੰਦ ਜੀ ਵੱਲੋਂ ਜੇਤੂ ਉਮੀਦਵਾਰਾਂ ਦਾ ਨਤੀਜਾ ਅਧਿਕਾਰਤ ਤੌਰ ਤੇ ਘੋਸ਼ਿਤ ਕਰਨ ਉਪਰੰਤ ਮੁਲਾਜ਼ਮਾਂ ਵੱਲੋਂ ਸਾਰੇ ਜੇਤੂ ਉਮੀਦਵਾਰਾਂ ਦਾ ਗੁਲਦਸਤਿਆਂ ਅਤੇ ਹਾਰਾਂ ਨਾਲ ਸਨਮਾਨ ਕੀਤਾ ਗਿਆ।
ਮੁੱਦੇ ਤਾਂ ਜੀ ਬੜੇ ਨੇ ਬੋਰਡ ਦੇ ਵਿੱਚ, ਜਿੱਦਾਂ ਖਾਲੀ ਪੋਸਟਾਂ ਪਈਆਂ ਨੇ ਕਲਰਕ ਦੀਆਂ, ਉਹ ਅਸਾਮੀਆਂ ਦੇ ਭਰਤੀ ਕਰਾਉਣੀ ਆ। ਇਸ ਤੋਂ ਬਾਅਦ ਸਰਕਾਰ ਤੋਂ ਲਗਭਗ 500 ਕਰੋੜ ਰੁਪਇਆ ਲੈਣਾ, ਉਹ ਪੈਸਾ ਵੀ ਲੈ ਕੇ ਆਵਾਂਗੇ। ਬਾਕੀ ਦਫ਼ਤਰ ਦੇ ਵਿੱਚ ਹੋਰ ਵੀ ਬੜੀਆਂ ਅਜਿਹੀਆਂ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਪਈਆਂ ਨੇ, ਜਿਵੇਂ ਖੇਤਰੀ ਦਫ਼ਤਰਾਂ ਦੇ ਵਿੱਚ ਵੀ ਸਾਨੂੰ ਸਟਾਫ ਦੀ ਕਮੀ ਆ ਜਾਂ ਫਰਨੀਚਰ ਦੀ, ਆਦਰਸ਼ ਸਕੂਲਾਂ ਦੇ ਵਿੱਚ ਜਿਵੇਂ ਸਾਡੇ ਟੀਚਰਾਂ ਦੀਆਂ ਤਰੱਕੀਆਂ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਨੇ, ਉਹਨਾਂ ਦਾ ਬਕਾਇਦਾ ਇਸ਼ੂ ਹੈ ਇੱਕ ਟੀਚਰਾਂ ਦਾ। ਸੋ ਮੁੱਖ ਦਫ਼ਤਰ ਸਾਡੇ ਕੰਟਰੈਕਟ, ਖੇਤਰੀ ਦਫ਼ਤਰ ਕੰਟਰੈਕਟ ਸਟਾਫ ਆ, ਕਲਰਕ ਨੇ, ਪੈਕਰ ਨੇ, ਉਹਨਾਂ ਨੂੰ ਰੈਗੂਲਰ ਕਰਾਉਣਾ ਹੋਵੇ, ਡੇਲੀ ਵੇਜਰ ਨੇ, ਉਹਨਾਂ ਤਨਖਾਹ ਵਧਾਉਣੀ ਹੋਵੇ। ਸੋ ਇਦਾਂ ਦੇ ਤਰ੍ਹਾਂ ਤਰ੍ਹਾਂ ਦੇ ਬੜੇ ਕੰਮ ਨੇ, ਕੰਮ ਥੋੜੇ ਨਹੀਂ ਹੁੰਦੇ ਜਥੇਬੰਦੀ ਲਈ। ਬਾਕੀ ਸਮੇਂ ਮੁਤਾਬਕ ਮੁਲਾਜ਼ਮਾਂ ਦੀਆਂ ਮੰਗਾਂ ਵੱਧਦੀਆਂ ਰਹਿੰਦੀਆਂ ਨੇ। ਸੋ ਸਾਰਾ ਸਾਲ ਅਸੀਂ ਮੁਲਾਜ਼ਮਾਂ ਦੇ ਹੱਕੀ ਤੇ ਜਾਇਜ਼ ਮੰਗਾਂ ਲਈ ਹਮੇਸ਼ਾ ਤਿਆਰ ਬਰ ਤਿਆਰ ਰਵਾਂਗੇ ਤੇ ਸੰਘਰਸ਼ ਕਰਦੇ ਰਵਾਂਗੇ।
ਪ੍ਰਧਾਨ ਜੀ, ਜਿਵੇਂ ਕਿ ਤੁਸੀਂ ਉਹਦੇ ਚ ਤੁਹਾਡੇ ਉਹਨਾਂ ਨੇ ਕਿਹਾ ਸੀ ਕਿ ਕੋਈ ਮੈਡਮ ਹੈਗੇ ਜਿਨ੍ਹਾਂ ਦੀ ਤਰੱਕੀ ਨਹੀਂ ਹੋ ਰਹੀ, ਕੋਈ ਅੜਿੱਕਾ ਆ ਰਿਹਾ, ਕਿ ਉਹਨਾਂ ਵਾਸਤੇ ਵੀ ਤੁਸੀਂ ਕੋਈ ਕੰਮ?
ਬਿਲਕੁਲ ਜੀ, ਉਹ ਮੈਡਮ ਦਾ ਹੱਕ ਬਣਦਾ ਤਰੱਕੀ ਦਾ, ਜਿੱਥੇ ਤੱਕ ਮੈਂ ਉਹਨਾਂ ਦੀ ਫਾਈਲ ਪੜ੍ਹੀ ਹੈ। ਬਾਕੀ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਦਾ ਕੰਮ ਵੀ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ, ਕਿਉਂਕਿ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਤਰੱਕੀ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ। ਕਈ ਕਈ ਸਾਲ ਇੱਕ ਸੀਟ ਤੇ ਕੰਮ ਕਰਨ ਤੋਂ ਬਾਅਦ ਸਾਨੂੰ ਬੜੀ ਮੁਸ਼ਕਲ ਨਾਲ ਤਰੱਕੀ ਮਿਲਦੀ ਹੈ। ਸੋ ਜੇ ਉਹੀ ਸਾਨੂੰ ਸਮੇਂ ਤੇ ਨਾ ਮਿਲੇ ਤਾਂ ਮੁਲਾਜ਼ਮ ਮਾਯੂਸ ਹੁੰਦਾ, ਆਪਣੀ ਸੀਟ ਪ੍ਰਤੀ ਵੀ ਥੋੜਾ ਕੰਮ ਪ੍ਰਤੀ ਇੰਟਰਸਟ ਘਟ ਜਾਂਦਾ, ਜਿਹਦੇ ਕਰਕੇ ਅਸੀਂ ਇਹ ਜਿਹੜਾ ਹੱਕ ਹੈ ਤਰੱਕੀਆਂ ਦਾ, ਸਭ ਨੂੰ ਤਰੱਕੀਆਂ ਦਿਵਾਵਾਂਗੇ।
ਪ੍ਰਧਾਨ ਜੀ, ਤੁਸੀਂ ਪਿਛਲੇ ਕਾਫੀ ਟਾਈਮ ਤੋਂ ਪ੍ਰਧਾਨ ਵੀ ਬਣਦੇ ਆ ਰਹੇ ਹੋ, ਤੇ ਉਦੋਂ ਦੇ ਤੇ ਹੁਣ ਤੇ ਕਿਹੜਾ ਕੰਮ ਏਦਾਂ ਦਾ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਹਜੇ ਤੱਕ ਨਹੀਂ ਹੋਇਆ, ਉਹ ਪਹਿਲ ਦੇ ਆਧਾਰ ਤੇ ਕਰਾਵਾਂਗੇ?
ਕੰਮ ਤਾਂ ਜੀ ਦੇਖੋ, ਇੱਕ ਤਾਂ ਕੰਟਰੈਕਟ ਸਟਾਫ ਦਾ ਰੈਗੂਲਰ ਹੋਣ ਦਾ ਇਸ਼ੂ ਹੈ, ਇੱਕ ਡੇਲੀ ਵੇਜਰਾਂ ਦਾ, ਬਾਕੀ ਦਾ ਕੰਮ ਚੱਲੀ ਜਾਂਦੇ ਨੇ ਰੂਟੀਨ ਦੇ ਵਿੱਚ। ਹਾਂ, ਮੈਂ 2011 ਚ ਪਹਿਲੀ ਵਾਰੀ ਪ੍ਰਧਾਨ ਚੁਣਿਆ ਸੀ ਮੁਲਾਜ਼ਮਾਂ ਨੇ, ਮੇਰੀ 16ਵੀਂ ਇਲੈਕਸ਼ਨ ਸੀ, ਮੈਨੂੰ ਲੱਗਦਾ 12 ਜਾਂ 13 ਵਾਰੀ ਪ੍ਰਧਾਨਗੀ ਦੀ ਮੈਨੂੰ ਜ਼ਿੰਮੇਵਾਰੀ ਬਖਸ਼ੀ ਹੈ ਮੁਲਾਜ਼ਮਾਂ ਨੇ। ਸੋ ਇੱਕ ਪਿੱਛੇ ਜਿਹੇ ਦਫ਼ਤਰ ਸਾਡੇ ਮਹਿਲਾ ਮੈਡਮ ਸੀਗੇ ਰਮਨ ਗਿੱਲ, ਉਹਨਾਂ ਤੇ ਬੜਾ ਭਰੋਸਾ ਜਤਾਇਆ ਸੀ ਮੁਲਾਜ਼ਮਾਂ ਨੇ, ਪਰ ਉਹ ਭਰੋਸੇ ਤੇ ਖਰੇ ਨਹੀਂ ਉਤਰੇ। ਅੱਜ ਵੀ ਸਟੇਜ ਤੋਂ ਕੁਝ ਅਜਿਹੀਆਂ ਗੱਲਾਂ ਬੋਲ ਗਏ ਜਿਹੜੀਆਂ ਬੋਲਣ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਹੁੰਦਾ, ਉਹਨਾਂ ਨੂੰ ਮੇਰੇ ਖਿਆਲ ਬੋਲਣਾ ਵੀ ਨਹੀਂ ਚਾਹੀਦਾ। ਉਹ ਇਦਾਂ ਦਾ ਟੌਂਚ ਮਾਰ ਗਏ ਵੀ ਜਥੇਬੰਦੀ ਦੀ ਲੈਗੇਸੀ ਭੁੱਲ ਗਈ। ਸੋ ਸਹੁੰ ਚੁੱਕ ਦਾ ਪ੍ਰੋਗਰਾਮ ਸਾਡਾ ਇਸੇ ਤਰ੍ਹਾਂ ਹੀ ਹੁੰਦਾ ਆ ਰਿਹਾ ਸੀ। 2011 ਦੇ ਵਿੱਚ ਮੈਂ ਪਹਿਲੀ ਵਾਰੀ ਪ੍ਰਧਾਨ ਬਣਿਆ ਤੇ ਮੈਂ ਕੁਰਸੀਆਂ ਦਾ ਪ੍ਰਬੰਧ ਕਰਾਇਆ। ਉਸ ਤੋਂ ਬਾਅਦ ਇੱਕ ਵਾਰ ਜਨਵਰੀ 'ਚ ਇਲੈਕਸ਼ਨ ਹੋਈ ਸੀ, ਧੁੰਦ ਦਾ ਸਮਾਂ ਹੁੰਦਾ, ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਜਿਹਦੇ ਕਰਕੇ ਅਸੀਂ ਆਡੀਟੋਰੀਅਮ ਵਿੱਚ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਸੀ ਤੇ ਮੁੜ ਕੇ ਅਕਤੂਬਰ 'ਚ ਚੋਣਾਂ ਹੋਣ ਲੱਗੀਆਂ, ਉਹ ਜਿਹੜਾ ਆਡੀਟੋਰੀਅਮ ਦਾ ਪ੍ਰੋਗਰਾਮ ਅਸੀਂ ਆਪ ਹੀ ਕੈਂਸਲ ਕੀਤਾ। ਸੋ ਜਥੇਬੰਦੀ ਹਮੇਸ਼ਾ ਚੜ੍ਹਦੀ ਕਲਾ ਸੀ ਤੇ ਚੜ੍ਹਦੀ ਕਲਾ 'ਚ ਰੱਖਾਂਗੇ ਜਦੋਂ ਜਦੋਂ ਵੀ ਸਾਡੇ ਕੋਲ ਵਾਗਡੋਰ ਹੋਊਗੀ।
ਇੱਕ ਪ੍ਰਧਾਨ ਜੀ, ਜਿਵੇਂ ਕਿ ਮਤਲਬ ਰਿਟਾਇਰਡ ਮੁਲਾਜ਼ਮ ਹੈ, ਉਹਨਾਂ ਨੂੰ ਬੋਰਡ 'ਚ ਆਪਣਾ ਕੰਮ ਕਰਾਉਣ ਲੱਗੇ ਵੀ ਕਹਿੰਦੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ।
ਉਹਨਾਂ ਵਾਸਤੇ ਕੋਈ ਤੁਸੀਂ ਇਦਾਂ ਦਾ ਲਿਆਓ ਕਿ ਉਹਨਾਂ ਨੂੰ ਦਿੱਕਤ ਨਾ ਕਰਨਾ ਪਵੇ?
ਬਿਲਕੁਲ ਜੀ, ਪ੍ਰਾਇਓਰਟੀ ਤੇ ਕਰਾਂਗੇ ਕੰਮ ਉਹਨਾਂ ਦਾ, ਕਿਉਂਕਿ ਸਾਡੇ ਸਤਿਕਾਰਯੋਗ ਨੇ। ਇਸ ਆਲੀਸ਼ਾਨ ਬਿਲਡਿੰਗ 'ਚ ਅਸੀਂ ਖੜੇ ਹਾਂ, ਕੰਮ ਕਰ ਰਹੇ ਹਾਂ। ਮੈਂ ਕਹੂੰਗਾ ਉਹਨਾਂ ਦੀ ਬਦੌਲਤ ਆ ਜੀ, ਉਹਨਾਂ ਨੇ ਦਿਨ ਰਾਤ ਮਿਹਨਤ ਕਰੀ ਰਿਟਾਇਰੀਆਂ ਨੇ, ਤਾਂ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ, ਬੋਰਡ ਪਰਿਵਾਰ ਇੱਥੇ ਤੱਕ ਪਹੁੰਚੇ ਹਾਂ। ਸੋ ਉਹਨਾਂ ਦਾ ਕੰਮ ਅਸੀਂ ਪ੍ਰਾਇਓਰਟੀ ਤੇ ਕਰਾਵਾਂਗੇ, ਜਿਹੜਾ ਵੀ ਉਹਨਾਂ ਦੇ ਇਸ਼ੂ ਨੇ।
ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ, ਵਿਰੋਧੀਆਂ ਨੂੰ ਵੀ?
ਬਿਲਕੁਲ ਜੀ, ਦੇਖੋ ਜਥੇਬੰਦੀ ਸਾਡੀ ਇਦਾਂ ਦੀ ਆ ਵੀ 17 ਸਾਡੀ ਧੜੇਬੰਦੀ ਸੀ, ਅੱਜ ਅਸੀਂ ਸਹੁੰ ਚੱਕ ਲਈ ਆ, ਸਮੁੱਚਾ ਬੋਰਡ ਪਰਿਵਾਰ ਲਾਲ ਗਰੁੱਪ ਨਾਲ ਆ, ਹੁਣ ਗਰੁੱਪ ਖਤਮ, ਹੁਣ ਯੂਨੀਅਨ ਦੇ ਨਾਲ ਆ ਸਮੁੱਚਾ ਬੋਰਡ ਪਰਿਵਾਰ।
ਮੈਂ ਤਾਂ ਸਭ ਤੋਂ ਪਹਿਲਾਂ ਬੋਰਡ ਮੈਨੇਜਮੈਂਟ, ਸਾਰੇ ਪੁਲਿਸ ਪ੍ਰਸ਼ਾਸਨ, ਬੋਰਡ ਮੁਲਾਜ਼ਮ, ਚਾਹੇ ਉਹ ਖੇਤਰੀ ਦਫ਼ਤਰ, ਆਦਰਸ਼ ਸਕੂਲ ਜਾਂ ਮੁੱਖ ਦਫ਼ਤਰ, ਸਾਡੀ ਸਿਕਿਉਰਿਟੀ ਬੋਰਡ ਦੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬੜੇ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਉਹ ਸਾਡੀ ਇਲੈਕਸ਼ਨ ਦਾ ਪ੍ਰੋਸੈਸ ਆ ਉਹ ਨੇਪਰੇ ਚਾੜ੍ਹਿਆ। Thank you.
Sir, ਜਿਹੜੇ ਤੁਸੀਂ ਮੈਨੀਫੈਸਟੋ ਲੈ ਕੇ ਗਏ ਸੀ ਇਲੈਕਸ਼ਨ 'ਚ, ਕਿਆ ਉਹਨੂੰ ਪੂਰਾ ਕਰੋਗੇ?
ਬਿਲਕੁਲ ਕਰਾਂਗੇ ਜੀ। ਪ੍ਰਧਾਨ ਜੀ ਨੇ ਸਾਰੇ ਮੁੱਦੇ ਆਲਮੋਸਟ ਦੱਸਤੇ, ਫਿਰ ਵੀ ਜੇ ਕੋਈ ਰਹਿ ਗਿਆ ਤਾਂ ਅਸੀਂ ਉਹਨੂੰ ਵੀ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ।
ਇੱਕ ਜਿਵੇਂ ਕਿ ਅੱਜ ਤੁਸੀਂ ਸਹੁੰ ਚੱਕ ਪ੍ਰੋਗਰਾਮ ਹੈ, ਦੂਜਾ ਅੱਜ 350 ਸਾਲਾਂ ਮਨਾ ਰਹੇ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੇ ਸ਼ਹਾਦਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਹੈ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਮਾਨਯੋਗ ਚੇਅਰਮੈਨ ਜੀ ਦੀ ਰਹਿਨੁਮਾਈ ਹੇਠ ਹੋ ਰਿਹਾ। ਸ਼ਾਮ ਨੂੰ 5:30 ਤੋਂ 7:30 ਵਜੇ ਤੱਕ ਇਹ ਪ੍ਰੋਗਰਾਮ ਹੈ ਜਿਹੜਾ ਉਹ ਲਾਈਟ ਐਂਡ ਸਾਊਂਡ ਸ਼ੋਅ ਚੱਲੇਗਾ। ਇਹਦੇ ਵਿੱਚ ਉਹਨਾਂ ਦੇ ਜੀਵਨ, ਉਹਨਾਂ ਦੀ ਸ਼ਹਾਦਤ, ਜਿਵੇਂ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ, ਇਹ ਸਾਰੇ ਜਿਹੜੇ ਉਹ ਸ਼ੋਅ ਦੇ ਵਿੱਚ ਦਿਖਾਏ ਜਾਣਗੇ। ਅਸੀਂ ਆਪਣੇ ਵੱਲੋਂ, ਜਥੇਬੰਦੀ ਵੱਲੋਂ ਸਾਰੇ ਮੁਲਾਜ਼ਮ, ਸਾਰੇ ਵਰਗ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰ ਸਮੇਤ ਇੱਥੇ ਪਹੁੰਚ ਕੇ light and sound show ਆ ਜਿਹੜਾ ਗੁਰੂ ਤੇਗ ਬਹਾਦਰ ਜੀ ਦੇ, ਉਹਨੂੰ ਆ ਕੇ ਦੇਖਣ ਤੇ ਆਪਣੇ ਜੀਵਨ ਦੇ ਵਿੱਚ ਉਹਨੂੰ ਢਾਲਣ ਦੀ ਕੋਸ਼ਿਸ਼ ਕਰਨ।